ਸਪੈਸ਼ਲ ਸੈੱਲ ਅੰਮ੍ਰਿਤਸਰ ਦਿਹਾਤੀ ਤੇ ਬੀਐਸਐਫ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਗੈਂਗਸਟਰ ਜੱਗੂ ਭਗਵਾਨਪੁਰੀਆ ਅਤੇ ਅਮਰੀਕਾ ਆਧਾਰਿਤ ਗੈਂਗਸਟਰ ਹਰਪਿੰਦਰ ਸਿੰਘ ਉਰਫ ਲੱਡੀ ਨਾਲ ਸੰਬੰਧਿਤ ਦੋ ਸਰਗਰਮ ਮੈਂਬਰ ਮਨਜੋਤ ਸਿੰਘ ਉਰਫ ਮੁੱਚੀ ਅਤੇ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਨੂੰ ਗ੍ਰਿਫਤਾਰ ਕੀਤਾ। ਗੁਪਤ ਸੂਚਨਾ ਮਿਲੀ ਸੀ ਕਿ ਮਨਜੋਤ ਸਿੰਘ ਉਰਫ ਮੁੱਚੀ ਅਤੇ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਦੋਵੇਂ ਹਰਪਿੰਦਰ ਸਿੰਘ ਉਰਫ ਲੱਡੀ ਦੇ ਲਿੰਕ ਵਿੱਚ ਹਨ। ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਸਿਟੀ ਹੰਡਰਡ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਤੂਲਾ ਨੰਗਲ ਤੋਂ ਜ਼ਿਲ੍ਹਾ ਤਰਨਤਾਰਨ ਨੂੰ ਜਾ ਰਹੇ ਹਨ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਸਪੈਸ਼ਲ ਸੈੱਲ ਦੀ ਟੀਮ ਵੱਲੋਂ ਟੀ ਪੁਆਇੰਟ ਧੌਲਕਲਾ ਅ, ਤੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਜੋ ਸੀਆਈਏ ਸਟਾਫ ਅੰਮ੍ਰਿਤਸਰ ਦੀ ਟੀਮ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਗੁਰਪ੍ਰੀਤ ਸਿੰਘ, ਬਿਕਰਮਜੀਤ ਸਿੰਘ ਤੇ ਰਿੰਕੂ ਮਿਲ ਕੇ ਨਜਾਇਜ਼ ਸਪਲਾਈ ਕਰਦੇ ਹਨ ਅਸਲੇ ਦੀ। ਅ, ਥਰੀਏਵਾਲ ਨਹਿਰ ਕੋਲ ਖੜੇ ਕਿਸੇ ਵਿਅਕਤੀ ਦਾ ਇੰਤਜ਼ਾਰ ਕਰ ਰਹੇ ਹਨ, ਜਿਸ ਤੇ ਤੁਰੰਤ ਐਕਸ਼ਨ ਲੈਂਦਿਆਂ ਸੀਆਈਏ ਅੰਮ੍ਰਿਤਸਰ ਦਿਹਾਤੀ ਦੀ ਟੀਮ ਵੱਲੋਂ ਉਸ ਜਗ੍ਹਾ ਤੇ ਰੇਡ ਕੀਤਾ ਗਿਆ, ਜਿਸ ਦੌਰਾਨ ਗੁਰਪ੍ਰੀਤ ਸਿੰਘ, ਬਿਕਰਮਜੀਤ ਸਿੰਘ ਤੇ ਰਿੰਕੂ ਨੂੰ ਜ਼ੀਰੋ ਦੋ N P ਸੱਤ ਨੌਂ mm ਪਿਸਟਲ, ਇੱਕ P X ਪੰਜ ਪਿਸਟਲ, ਤੀਹ ਜਿੰਦਾ ਰੌਂਦ ਨੌਂ ਐਮ ਐਮ, ਪੰਜ ਜਿੰਦਾ ਰੌਂਦ ਤੀਹ ਬੋਰ ਅਤੇ ਇੱਕ ਸਕਾਰਪੀਓ ਗੱਡੀ ਨੰਬਰ P B zero E Z ਸੈਂਤੀ ਬਹੱਤਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਉਹਨਾਂ ਦਾ ਇੱਕ ਸਾਥੀ ਨੂਰਾ ਮੌਕਾ ਤੋਂ ਆਪਣੀ ਬਲੈਨੋ ਕਾਰ ਵਿੱਚ ਭੱਜਣ ਵਿੱਚ ਕਾਮਯਾਬ ਹੋ ਗਿਆ। ਇਸ ਸੰਬੰਧੀ ਉਕਤ ਉਪਰੋਕਤ ਦੋਸ਼ੀ ਦਾ ਥਾਣਾ ਮਜੀਠਾ ਵਿਖੇ ਮੁਕੱਦਮਾ ਇੱਕ ਸੌ ਤਿੰਨ ਅ, ਦਰਜ ਕਰ ਲਿਆ, ਅਸਲਾ ਐਕਟ ਤਹਿਤ ਦਰਜ ਕਰ ਲਿਆ ਹੈ ਤਾਂ ਤਫਤੀਸ਼ ਜਾਰੀ ਹੈ।
ਲਾਸਟ ਦੋ ਦਿਨ ਦੋ ਦਿਨ ਕਾਫੀ ਆਪਰੇਸ਼ਨ ਚੱਲਿਆ ਸੀ ਆਪਣਾ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ। ਨਾਲ ਬੀਐਸਐਫ ਦੇ ਨਾਲ ਅ, ਜੋੜ ਕੇ ਆਪਾਂ ਨੇ ਕਾਫੀ ਆਪਰੇਸ਼ਨਸ ਕੀਤੇ ਹੈ according directions of D G P Punjab, D I G Border Range, S S P Amritsar Rural। ਜੋ ਥੱਲੇ ਟੀਮਸ ਹੈ, ਇਹਨਾਂ ਨੇ ਕਾਫੀ ਮਿਹਨਤ ਕੀਤੀ ਹੈ ਤੇ ਰਿਕਵਰੀ ਹੋਇਆ ਹੈ ਜੀ ਅੱਠ ਪਿਸਟਲਸ, ਛਿਆਸਠ ਲਾਈਵ ਰਾਉਂਡਸ ਤੇ ਛੇ ਅਕਿਊਜ਼ਡ ਨੂੰ ਆਪਾਂ ਫੜੇ ਹੈ ਅੱਡ ਅੱਡ ਕੇਸ 'ਚ। ਪਹਿਲਾ ਕੇਸ ਹੈ ਜੀ ਵਿੱਚ ਸੀਆਈਏ ਤੇ ਮਜੀਠਾ ਦੇ ਪੁਲਿਸ ਨੇ ਨਾਲ ਕੰਮ ਕੀਤੇ ਹੈ, ਐਫ I R number ਇੱਕ ਸੌ ਤਿੰਨ। ਇਹ ਸੀਗਾ ਜੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਜਿਹਦੇ ਹੈਰੀ ਚੱਡੇ ਵਾਲਾ ਇੱਕ ਗੈਂਗ ਦੇ ਇੱਕ ਗੈਂਗਸਟਰ ਨੂੰ ਆਪਾਂ ਫੜੇ ਹੈ। ਹੈਰੀ ਚੱਡੇ ਦੇ ਨਾਲ ਇੱਕ ਬੰਦਾ ਜੁੜਿਆ ਸੀ ਗੁਰਪ੍ਰੀਤ ਸਿੰਘ, ਜੋ ਰਹਿਣ ਵਾਲਾ ਪੀਐਸ ਮਜੀਠਾ ਹੈ। ਗੁਰਪ੍ਰੀਤ ਸਿੰਘ, ਵਿਕਰਮਜੀਤ ਸਿੰਘ ਤੇ ਸੁਖਦੇਵ ਸਿੰਘ ਤਿੰਨੋਂ ਨਾਲ ਕੰਮ ਕਰਕੇ ਇਹਨਾਂ ਨੇ ਲਏ ਸੀ ਜੀ ਨੌਂ ਐਮਐਮ ਦੇ ਦੋ ਪਿਸਟਲਸ, ਇੱਕ P S ਪੰਜ ਪਿਸਟਲ, ਤੀਹ ਲਾਈਵ ਰਾਉਂਡਸ ਨੌਂ ਐਮਐਮ ਦੀ ਤੇ ਪੰਜ ਲਾਈਵ ਰਾਉਂਡ ਤੀਹ ਬੋਰ ਦੀ। ਇਹ ਗੁਰਪ੍ਰੀਤ ਸਿੰਘ ਜਿਹੜਾ ਹੈ ਜੀ, ਉਹਦੇ ਤੇ ਪਹਿਲੇ ਛੇ ਪਰਚੇ ਐਫ I Rs ਹੈ। ਉਹ ਹੁਣੇ ਬਾਹਰ ਆਏ ਸੀ ਅ, ਜੇਲ੍ਹ ਤੋਂ ਤਿੰਨ ਮਹੀਨੇ ਪਹਿਲੇ। ਇਹ ਸਾਰੇ ਹੈ ਪੱਚੀ ਤੋਂ ਪੈਂਤੀ ਏਜ ਵਾਲੇ ਨੌਜਵਾਨ। ਇਹਨਾਂ ਦਾ ਇਰਾਦਾ ਸੀ, ਹੈਰੀ ਚੱਡੇ ਨੇ ਇਹਨਾਂ ਨੂੰ ਡਾਇਰੈਕਸ਼ਨ ਦਿੱਤੇ ਸੀ ਕਿਸੇ ਇੱਕ ਇਹਨਾਂ ਦੇ ਅਕਿਊਜ਼ਡ ਨੂੰ, ਇਹਨਾਂ ਦੇ ਅ, ਜੋ ਆਪੋਜ਼ਿਟ ਪਾਰਟੀ ਨੂੰ ਮਾਰਨ ਵਾਸਤੇ। ਤੋ ਅ, ਅੰਮ੍ਰਿਤਸਰ ਰੂਰਲ ਪੁਲਿਸ ਨੇ ਕਾਫੀ ਚੰਗਾ ਕੰਮ ਕਰਕੇ, ਸੀਆਈਏ ਤੇ ਮਜੀਠਾ ਪੁਲਿਸ ਨੇ ਚੰਗਾ ਕੰਮ ਕਰਕੇ ਇਹਨਾਂ ਨੇ ਇੱਕ ਟਾਰਗੇਟਡ ਕਿਲਿੰਗ ਨੂੰ ਅਵਰਟ ਕੀਤੇ ਹੈ। ਇਹਦੇ 'ਚ ਇੱਕ ਕੋ ਅਕਿਊਜ਼ਡ ਸੀਗਾ ਜਿਹਦਾ ਨਾਮ ਨੂਰ ਹੈ, ਉਹ ਹੁਣ ਸਪੌਟ ਤੋਂ ਫਰਾਰ ਹੈ। ਉਹਨਾਂ ਵਾਸਤੇ ਆਪਾਂ ਟੀਮਸ ਲਾਏ ਹੈ ਲੱਭਣ ਵਾਸਤੇ।
ਦੂਜਾ ਕੇਸ ਹੈ ਜੀ ਪੀਐਸ ਮਹਿਤੇ ਦਾ। ਪੀਐਸ ਮਹਿਤੇ ਚ ਐਫ ਆਈ ਆਰ ਨੰਬਰ ਨੜਿੰਨਵੇਂ, ਇੱਕ ਗੁਰਤਾਜ ਸਿੰਘ ਹੈ ਏਲੀਅਸ ਤਾਜ, ਜਿਹਦਾ ਉਮਰ ਬਾਈ ਸਾਲ ਹੈ, ਜੋ ਤੇ ਪਹਿਲੇ ਕੋਈ ਪਰਚਾ ਹੈ ਨਹੀਂ। ਇਹਨਾਂ ਤੋਂ ਰਿਕਵਰੀ ਹੋਇਆ ਹੈ ਇੱਕ ਨੌਂ ਐਮ ਐਮ ਪਿਸਟਲ, ਇੱਕ ਮੈਗਜ਼ੀਨ ਤੇ ਚਾਰ ਲਾਈਵ ਰਾਉਂਡਸ। ਇੱਕ ਗੁਰਜੰਟ ਦਾ ਲਿੰਕੇਜ ਸੀਗਾ ਅਰਜਨ ਮੰਗੇ ਪਿੰਡ ਦਾ ਬਿੱਲੇ ਮੰਗੇ ਦੇ ਨਾਲ, ਤੇ ਹੁਣ ਤੱਕ ਦੀ ਤਫਤੀਸ਼ ਇਹ ਆਇਆ ਕਿ ਇਹ ਵੀ ਕੋਈ ਵਾਰਦਾਤ ਕਰਨ ਵਾਲੇ ਸੀ ਤੇ ਮਹਿਤਾ ਪੁਲਿਸ ਨੇ ਕਾਫੀ ਚੰਗਾ ਕੰਮ ਕਰਕੇ ਇਹ ਵੀ ਅਵਰਟ ਕੀਤੇ ਹੈ। ਤੀਜੀ ਆਪਣਾ ਬੜੀ ਕਾਮਯਾਬੀ ਹੈ ਬੀਐਸਐਫ ਦੇ ਨਾਲ ਸਾਂਝਾ ਆਪਰੇਸ਼ਨ ਕਰਕੇ ਜੀ। ਸਪੈਸ਼ਲ ਸੈੱਲ ਜਿਹੜਾ ਹੈ ਅੰਮ੍ਰਿਤਸਰ ਰੂਰਲ ਦਾ, ਉਹਨਾਂ ਨੇ ਸਾਂਝਾ ਆਪਰੇਸ਼ਨ ਕੀਤੇ ਹੈ ਬੀਐਸਐਫ ਦੇ ਨਾਲ ਤੇ ਨੁਮਾਇੰਦਾ ਆਪਣੇ ਨਾਲ ਬੈਠੇ ਹੈ, ਡੀਸੀ ਜੀ ਬੈਠੇ ਹੈ, ਤੇ ਜੱਗੂ ਭਗਵਾਨਪੁਰੀਆ ਗੈਂਗ ਦੇ ਇੱਕ ਟਾਰਗੇਟਡ ਕਿਲਿੰਗ ਜਿਹੜਾ ਹੋਣ ਵਾਲਾ ਸੀ ਤੇ ਉਹ ਵੀ ਅਵਰਟ ਕੀਤੇ ਲਾਸਟ ਇੱਕ ਦਿਨ ਚ। ਐਫ ਆਈ ਆਰ ਰਜਿਸਟਰ ਹੋਇਆ ਹੈ ਇੱਕ ਸੌ ਤੇਰਾਂ ਪੀਐਸ ਕੰਬੋਜ, ਜਿਹਦੇ 'ਚ ਇੱਕ ਤੀਹ ਬੋਰ ਦੇ ਪਿਸਟਲ, ਇੱਕ ਬੱਤੀ ਬੋਰ ਦੇ ਪਿਸਟਲ, ਪੰਜ ਲਾਈਵ ਰਾਉਂਡਸ ਤੇ ਬੱਤੀ ਅ, ਬੱਤੀ ਬੋਰ ਦਾ ਪੰਜ ਲਾਈਵ ਰਾਉਂਡ ਔਰ ਰਿਕਵਰ ਕੀਤੇ ਹੈ। ਉਹ ਦੋ ਦੋਸ਼ੀ ਹੈ ਜੀ, ਇੱਕ ਮਨਜੋਤ ਸਿੰਘ ਹੈ ਜੋ ਬਾਈ ਸਾਲ ਦਾ ਉਮਰ ਹੈ, ਉਹ ਹੈ ਪੀਐਸ ਕਲਸੀਆਂ ਦੀ। ਇੱਕ ਅੰਮ੍ਰਿਤਪਾਲ ਸਿੰਘ ਹੈ ਤਰਨਤਾਰਨ ਦੀ, ਉਹ ਵੀ ਤੇਈ ਸਾਲ ਦਾ ਉਮਰ ਦਾ ਹੈ। ਇਹਨਾਂ ਨੂੰ ਟਾਰਗੇਟ ਦਿੱਤੇ ਸੀ U S A based criminal Harpinder Singh alias Laddi, ਜੋ ਕੰਟੈਕਟ ਸੀਗਾ ਮਨਜੋਤ ਦੇ ਨਾਲ, ਤੇ ਇਹਨਾਂ ਨੇ ਇਹਨਾਂ ਨੂੰ ਪਿਸਟਲ ਦੀ ਸਪਲਾਈ ਕੀਤੇ ਸੀ ਤੇ ਇੱਕ ਲੋਕਲ ਮੇਡ ਪਿਸਟਲ ਸਪਲਾਈ ਕੀਤਾ ਸੀ, ਇੱਕ ਥਰੂ ਕੋਰੀਅਰ ਸਪਲਾਈ ਕੀਤਾ ਸੀ ਫਰਮ ਪਾਕਿਸਤਾਨ। ਇਹਨਾਂ ਦਾ ਵੀ ਇਰਾਦਾ ਸੀਗਾ ਕਿ ਇੱਕ ਆਪੋਜ਼ਿਟ ਗੈਂਗ ਵਾਲੇ ਨੂੰ ਮਾਰਨ ਦੀ, ਉਹ ਵੀ ਆਪਾਂ ਇੰਟੈਲੀਜੈਂਸ ਆਪਰੇਸ਼ਨ ਨਾਲ ਅਲੋਂਗ ਬੀਐਸਐਫ ਆਪਾਂ ਨੇ ਥਵਾਰਟ ਕੀਤੇ। ਤੀਜਾ ਇੱਕ ਔਰ ਰਿਕਵਰੀ ਹੈ ਜੀ ਆਪਣਾ ਪੀਐਸ ਕੱਤੂਨੰਗਲ ਦੀ, ਇਹ ਵੀ ਕਾਫੀ ਬੜੀਆ ਹੈ। ਇੱਕ ਬਲਜੀਤ ਸਿੰਘ ਅਲੀਆਸ ਬੱਲੀ, ਜਿਹਦਾ ਉਮਰ ਤੀਹ ਸਾਲ ਹੈ, ਨਾਲ ਗੁਰਮੀਤ ਸਿੰਘ ਅਲੀਆਸ ਨਿੱਕੂ, ਜਿਹਦਾ ਉਮਰ ਵੀ ਤੀਹ ਦੇ ਕਰੀਬ ਹੀ ਹੈ। ਬਲਜੀਤ ਸਿੰਘ ਦੇ ਉੱਤੇ ਤਿੰਨ ਐਫ ਆਈ ਆਰ ਪਹਿਲੇ ਆਰਮਸ ਐਕਟ ਦੀ, ਐਨਡੀਪੀਐਸ ਐਕਟ ਦੀ, ਤੇ ਗੁਰਮੀਤ ਦੇ ਉੱਤੇ ਥੈਫਟ ਦਾ ਕਾਫੀ ਪਰਚੇ ਹੈ। ਇਹ ਦੋਨੋਂ ਬ੍ਰਦਰਸ ਹੈ। ਇਹਨਾਂ ਤੋਂ ਰਿਕਵਰੀ ਹੋਇਆ ਹੈ ਦੋ ਬੱਤੀ ਬੋਰ ਦੇ ਪਿਸਟਲ, ਪੰਜ ਲਾਈਵ ਰਾਉਂਡ, ਦਸ ਲਾਈਵ ਰਾਉਂਡ ਤੀਹ ਬੋਰ ਦੀ ਤੇ ਦੋ ਲਾਈਵ ਰਾਉਂਡਸ। ਇਹ ਬਲਜੀਤ ਤੇ ਗੁਰਮੀਤ ਤੋਂ ਅ, ਜਿਹੜਾ ਰਿਕਵਰੀ ਹੋਣਾ ਹੈ, ਉਹ ਉਹਨਾਂ ਦੇ ਘਰ ਤੋਂ ਹੋਇਆ ਹੈ ਤੇ ਦੋਨੋਂ ਫਰਾਰ ਹੈ, ਇਹਨਾਂ ਦਾ ਅਰੈਸਟ ਪੈਂਡਿੰਗ ਹੈ। ਟੋਟਲ ਹੁਣ ਤੱਕ ਅੱਠ ਪਿਸਟਲਸ ਪਕੜੇ ਹੈ ਜੀ, ਛੇ ਛਿਆਸਠ ਲਾਈਵ ਰਾਉਂਡਸ ਤੇ ਛੇ ਅਕਿਊਜ਼ਡ।